ਸਤਿ ਸ੍ਰੀ ਅਕਾਲ ਜੀ। ਇੱਕ ਗਲੇ ਉੱਤੇ ਕੱਟ ਵਰਕ ਕੀਤਾ ਜਾ ਰਿਹਾ ਡਬਲ, ਇੱਕ ਵਾਈਟ ਕਲਰ ਦਾ, ਇੱਕ ਅਮਨ ਦੂਜਾ ਕਿਹੜਾ ਕਲਰ ਆ?
ਵਾਈਟ ਨਹੀਂ ਹੈ, ਪੀਚ ਕਲਰ, ਪੀਚ ਤੇ ਰਸਟ।
ਪੀਚ ਤੇ ਰਸਟ। ਆ ਦੇਖੋ, ਇੱਥੋਂ ਗੋਲਾਈ ਦੇ ਵਿੱਚ ਇਦਾਂ ਮਤਲਬ ਕੱਟ ਵਰਕ ਘੁਮਾਇਆ ਜਾਂਦਾ। ਇਹ ਫੁੱਲ ਟਾਂਕੇ ਦੇ ਆ ਨਾ,
ਹੂੰ।
ਇਹ ਕੱਟ ਵਰਕ ਵਾਲਾ ਗਲਾ ਵੀ ਸੋਹਣਾ ਲੱਗਦਾ। ਇਹ ਕਰਨਾ ਹੈ ਵੀ ਪੂਰੇ ਧਿਆਨ ਨਾਲ ਪੈਂਦਾ, ਕਿਉਂ ਇਹ ਹੁੰਦਾ ਵੀ ਦੋਨੇ ਕੱਟ ਵਰਕ ਆਪਸ ਦੇ ਵਿੱਚ ਵੀ ਟੱਚ ਨਾ ਹੋ ਜਾਣ, ਫਿਰ ਉਹ ਔਡ ਜਿਹਾ ਲੱਗੂਗਾ। ਬਸ ਇੰਨਾ ਕੁ ਵੀ ਇਹਨੂੰ ਥੋੜ੍ਹਾ ਜਿਹਾ ਸਲੋ ਕਰ ਲਓ ਤੁਸੀਂ। ਸਲੋ ਜਦੋਂ ਆਪਾਂ ਹੌਲੀ ਕਰਦੇ ਹਾਂ ਕਢਾਈ ਕੋਈ ਵੀ ਐ ਵੀ ਉਹਦੇ 'ਚ ਸਫਾਈ ਵੀ ਆਉਂਦੀ ਆ, ਵਧੀਆ ਵੀ ਹੋ ਜਾਂਦਾ, ਕਿਤੋਂ ਖਰਾਬ ਹੋਣ ਦਾ ਡਰ ਵੀ ਨਹੀਂ ਰਹਿੰਦਾ। ਅਤੇ ਕੱਟ ਵਰਕ ਹੋਣ ਤੋਂ ਬਾਅਦ ਫਿਰ ਆਪਾਂ ਜ਼ੀਰੋ ਟਾਂਕਾ ਲਾ ਦਿੰਦੇ ਉਹਦੇ ਉੱਪਰ। ਇਹਦੇ ਨਾਲ ਐਂ ਵੀ ਕਢਾਈ ਵੀ ਪੱਕੀ ਹੋ ਜਾਂਦੀ ਆ, ਉਤਰਦੀ ਵੀ ਨਹੀਂ, ਸੋਹਣੀ ਵੀ, ਕੱਟ ਵਰਕ ਸੋਹਣਾ ਵੀ ਲੱਗਦਾ। ਸੈਂਟਰ ਜਿਹੇ 'ਚ ਲਾ ਸਕਦੇ ਹੋ ਤੁਸੀਂ।
ਇਹ ਜਦੋਂ ਗਲਾਈ 'ਚ ਬਣਿਆ ਹੁੰਦਾ ਕੱਟ ਵਰਕ, ਇਹਦੇ ਖੂੰਜੇ ਕੱਢਣੇ ਔਖੇ ਹੋ ਜਾਂਦੇ ਆ।
ਅੱਛਾ, ਬਾਕੀ ਘੇਰੇ 'ਤੇ ਆ,
ਘੇਰਾ ਵਾ ਇਹ।
ਘੇਰੇ 'ਤੇ ਬਿਲਕੁਲ ਜਿਹੜੀ ਕਢਾਈ ਹੁੰਦੀ ਹੁੰਦੀ ਹੈ ਨਾ, ਥੱਲੇ ਹੁੰਦੀ ਹੁੰਦੀ ਆ। ਦੇਖੋ ਕੱਟ ਵਰਕ ਇਹ ਸਾਈਡ 'ਤੇ ਆ, ਮਤਲਬ ਬਿਲਕੁਲ ਹਾਂ ਚਾਕਾਂ ਦੇ ਕੱਪੜੇ ਦੇ ਬਿਲਕੁਲ ਨਾਲ ਨਾਲ ਹੁੰਦੀ ਆ।
ਚਾਕਾਂ ਦੇ
ਇਸ ਕਰਕੇ ਇੱਥੇ ਫਰੇਮ ਲਾਉਣਾ ਔਖਾ, ਕਿਉਂਕਿ ਬਿਲਕੁਲ ਲਾਸਟ ਇਹਦੇ ਫਰੇਮ ਲੱਗਦਾ ਨਹੀਂ ਹੈਗਾ ਵੀ ਫਿਰ ਵਿੱਚ ਆ ਜਾਊਗੀ ਜਿਹੜਾ ਛਾਪਾ ਹੋਇਆ ਹੋਇਆ। ਇਸ ਕਰਕੇ ਕੱਚੀ ਸੀਨ ਲਾ ਕੇ ਆਪਾਂ ਨੂੰ ਉਹਦੇ ਨਾਲ ਕੱਪੜਾ ਅਟੈਚ ਕਰਨਾ ਪੈਂਦਾ ਤਾਂ ਕਿ ਆਪਾਂ ਫਰੇਮ ਸਹੀ ਤਰੀਕੇ ਨਾਲ ਲਾ ਸਕੀਏ। ਤੁਸੀਂ ਉਨਾ ਕੁ ਕੱਪੜਾ ਲਾ ਸਕਦੇ ਹੋ ਵੀ ਜਿਹਦੇ ਨਾਲ ਤੁਹਾਡਾ ਫਰੇਮ ਆਸਾਨੀ ਨਾਲ ਲੱਗ ਸਕੇ। ਆਪਾਂ ਇਹਦੇ ਕੱਚੀ ਸੀਨ ਲਾ ਕੇ ਤੁਹਾਨੂੰ ਦਿਖਾਉਣੇ ਆ, ਫਰੇਮ ਲਾਵਾਂਗੇ ਜਦੋਂ। ਇਹ ਡਬਲ ਸੂਟ ਆ ਨਾ?
ਅੱਗੇ ਪਿੱਛੇ ਕੱਟ ਵਰਕ।
ਅੱਛਾ, ਕੱਪੜਾ ਕੱਟਿਆ ਨਹੀਂ ਹੈਗਾ ਹਜੇ।
ਨਾ।
ਆਏ ਮੈਂ ਵੀ ਕਹਾਂ ਐਡਾ ਘੇਰਾ।
ਚਾਕ ਨੇ।
ਆਹ ਚਾਕ ਉਹੀ ਘੇਰਾ ਹੋ ਗਿਆ ਥੱਲੇ ਨੂੰ। ਆਹ ਦੇਖੋ, ਇਦਾਂ ਲੱਗ ਗਿਆ ਇਹ ਕੱਪੜਾ। ਇਹ ਲਾਉਣੀ ਕੱਚੀ ਸੀ ਨਾ, ਤਾਂ ਕਿ ਬਾਅਦ ਦੇ ਵਿੱਚ ਇਹ ਆਸਾਨੀ ਨਾਲ ਆਪਾਂ ਉਧੇੜ ਸਕੀਏ। ਫਿਰ ਇਹ 'ਤੇ ਇੱਦਾਂ ਫਰੇਮ ਸੌਖਾ ਲੱਗ ਜਾਂਦਾ, ਕਿਉਂ ਜੇਕਰ ਆਪਾਂ ਕੱਪੜਾ ਲਾਵਾਂਗੇ ਨਹੀਂ, ਜਿਹੜਾ ਆਹ ਚੀਜ਼ ਆ ਇਹ ਉਰੇ ਇੱਥੇ ਆ ਜੂ ਜਮੀ, ਕਿਉਂਕਿ ਇੱਧਰ ਕੱਪੜਾ ਵਧਵਾਂ ਰੱਖਣਾ ਪੈਂਦਾ ਫਰੇਮ ਦੇ ਵਿੱਚ। ਆਹ ਚੀਜ਼ ਆ ਜਿਹੜੀ ਉਰੇ ਵਿੱਚ ਆ ਜੂਗੀ, ਵੀ ਕਢਾਈ ਕਰਨੀ ਔਖੀ ਹੋ ਜੂ ਬਹੁਤ, ਵੀ ਪੂਰੀ ਹੋਣੀ ਨਹੀਂ ਕਢਾਈ ਸਹੀ ਤਰੀਕੇ ਨਾਲ। ਕਢਾਈ ਤਾਂ ਹੀ ਸੌਖੀ ਹੁੰਦੀ ਹੈ ਵੀ ਜਿਹੜਾ ਵੀ ਡਿਜ਼ਾਈਨ ਆਪਣਾ ਉਹ ਫਰੇਮ ਦੇ ਵਿਚਾਲੇ ਆਵੇ, ਫਿਰ ਸਹੀ ਤਰੀਕੇ ਨਾਲ ਹੁੰਦੀ ਹੈ ਕਢਾਈ। ਆਹ ਦੇਖੋ, ਇੱਦਾਂ ਫਰੇਮ ਵਧੀਆ ਲੱਗ ਜਾਂਦਾ। ਇਹ ਚਾਕਾਂ ਤੇ ਅਗਲੀ ਸਾਈਡ ਤੇ ਬੈਕ ਸਾਈਡ ਇਹ ਵੀ ਡਬਲ ਕੱਟ ਵਰਕ ਆ ਨਾ,
ਡਬਲ।
ਜਿੱਦਾਂ ਗਲੇ ਤੇ ਕੀਤਾ ਗਿਆ ਉਵੇਂ ਇਹ ਇਹ 'ਤੇ ਕੀਤਾ ਜਾਊਗਾ। ਪੇਪਰ ਵੀ ਨੀਚੇ ਡਬਲ ਲਾਇਆ। ਕੱਪੜਾ ਕਿਹੜਾ ਹੁਣ ਇਹ?
ਇਹ ਕਾਟਨ।
ਕਾਟਨ। ਡਬਲ ਕੱਪੜਾ ਨੀਚੇ ਤਾਂ ਲਾਇਆ, ਉਹਦੇ ਕਰਕੇ ਐਂ ਵੀ ਕੱਪੜਾ ਸਿੱਜਦਾ ਵੀ ਨਹੀਂ, ਕਢਾਈ ਵਧੀਆ ਹੋ ਜਾਂਦੀ ਆ। ਪਹਿਲਾਂ ਪੀਚ ਕਲਰ ਨਾਲ ਕੀਤਾ ਜਾਊਗਾ ਕੱਟ ਵਰਕ। ਇਹ ਆਪਣਾ ਉਹੀ ਫੁੱਲ ਟਾਂਕੇ ਦੇ ਕੀਤਾ ਜਾ ਰਿਹਾ ਕੱਟ ਵਰਕ। ਇਹ ਤੁਸੀਂ ਛਾਪੇ ਦੇ ਵਿੱਚ ਜੇਕਰ ਤੁਸੀਂ ਪਹਿਲੀ ਪਹਿਲੀ ਵਾਰ ਕਢਾਈ ਕਰਦੇ ਹੋ, ਤੁਸੀਂ ਡਬਲ ਛਾਪ ਸਕਦੇ ਹੋ ਇਹਨੂੰ। ਜੇਕਰ ਤੁਹਾਨੂੰ ਕਢਾਈ ਆਉਂਦੀ ਆ ਵਧੀਆ ਪੂਰੀ ਹੈ ਨਾ, ਤੁਹਾਡਾ ਹੱਥ ਖੜ ਚੁੱਕਿਆ, ਤਾਂ ਤੁਸੀਂ ਸਿੰਗਲ ਵੀ ਡਿਜ਼ਾਈਨ ਛਾਪ ਸਕਦੇ ਹੋ, ਜਿੱਦਾਂ ਉਰੇ ਛਾਪਿਆ ਹੋਇਆ। ਜਿਹੜਾ ਦੂਜਾ ਕੱਟ ਵਰਕ ਕਰਨਾ, ਬਸ ਉਹਦੇ ਅਕੋਰਡਿੰਗ ਉਹਦੇ ਕੋਲੇ ਕੋਲੇ ਕਰ ਸਕਦੇ ਹੋ ਤੁਸੀਂ, ਮਤਲਬ ਫਿਰ ਤੁਹਾਨੂੰ ਡਬਲ ਛਾਪਣ ਦੀ ਲੋੜ ਨਹੀਂ। ਹਾਂ, ਤੁਸੀਂ ਡਬਲ ਵੀ ਛਾਪਾ ਤਾਰ ਸਕਦੇ ਹੋ ਨਾਲ ਨਾਲ। ਫਿਰ ਇਹ ਤੋਂ ਬਾਅਦ ਦੂਜਾ ਕਲਰ ਲੈਤਾ ਜਾਊਗਾ। ਹਾਂ, ਇੱਕ ਜਿਹੜਾ ਆਪਾਂ ਕੱਟ ਵਰਕ ਕਰਦੇ ਹਾਂ, ਉਹਦੇ ਨੀਚੇ ਲਾਈਨ ਲਾਉਣੀ ਜ਼ਰੂਰੀ ਆ। ਜਿੱਦਾਂ ਆਹ ਦੇਖੋ, ਅਮਨ ਨੇ ਚਾਕ ਦੀ ਲਾਈਨ ਲਾਈ ਹੋਈ ਆ। ਕਿਉਂ ਜਿਹੜੀ ਆਪਾਂ ਲਾਈਨ ਲਾਉਣੇ ਆ, ਉਹਦੇ ਨਾਲ ਐਂ ਆ ਵੀ ਕੱਟ ਵਰਕ ਖੱਬਾ ਸੱਜਾ ਨਹੀਂ ਜਾਂਦਾ, ਬਿਲਕੁਲ ਸਿੱਧਾ ਰਹਿੰਦਾ।
ਕੱਟ ਵਰਕ ਕਰਨ ਤੋਂ ਬਾਅਦ ਉੱਪਰ ਇਹਦੇ ਜ਼ੀਰੋ ਟਾਂਕਾ ਕਰਨਾ ਨਾ ਭੁੱਲਿਓ, ਕਿਉਂ ਇਹਦੇ ਨਾਲ ਕਢਾਈ ਵਧੀਆ ਮਜ਼ਬੂਤ ਹੋ ਜਾਂਦੀ ਆ, ਵੀ ਪੱਕੀ ਹੋ ਜਾਂਦੀ ਆ। ਇਹਦੇ ਨਾਲ ਉਧੜੂਗੀ ਨਹੀਂ ਤੁਹਾਡੀ ਕਢਾਈ। ਨਾਲ ਨਾਲ ਇੱਦਾਂ ਫਿਰ ਆਪਾਂ ਦੂਜਾ ਕੱਟ ਵਰਕ ਕਰਾਂਗੇ, ਇਹ ਵੀ ਫੁੱਲ ਟਾਂਕੇ ਦੀ ਕਰਨਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਵੀ ਇਹ ਜਿਹੜਾ ਆਪਾਂ ਨੇ ਬਿਲਕੁਲ ਨਾਲ ਨਾਲ ਕਢਾਈ ਕਰਨੀ ਆ, ਕੋਈ ਵੀ ਡਿਜ਼ਾਈਨ ਕਰਨਾ ਨਾ, ਉਹ ਬਿਲਕੁਲ ਸਲੋ ਕਰੋ ਤੁਸੀਂ। ਇੱਕ ਤਾਂ ਸਾਫ਼ ਹੁੰਦਾ, ਇੱਕ ਜਿੰਨਾ ਕੁ ਆਪਾਂ ਗੈਪ ਰੱਖਣਾ ਚਾਹੁੰਦੇ ਹਾਂ ਉਨਾ ਕੁ ਗੈਪ ਮੇਨਟੇਨ ਕਰਕੇ ਆਪਾਂ ਚ- ਚੱਲੀ ਜਾਂਦੇ ਹਾਂ ਫਿਰ। ਵੈਸੇ ਡਬਲ ਕੱਟ ਵਰਕ ਸੋਹਣਾ ਵੀ ਲੱਗ ਰਿਹਾ। ਇਹ ਅਮਨ ਇਹ ਸੂਟ ਦੀ ਚੁੰਨੀ ਹੈ ਇਹਦੇ ਆਹ ਕਲਰ ਦੀ?
ਨਹੀਂ, ਆਪਾਂ ਨੂੰ ਜਿਹੜੇ ਰੰਗ ਕਿਹਾ ਸੀ ਆਪਾਂ ਨੇ ਪਾ ਤੇ।
ਅੱਛਾ, ਵੀ ਜਿਨ੍ਹਾਂ ਦਾ ਸੂਟ ਆ ਉਹਨਾਂ ਨੇ ਇਹੀ ਕਲਰ ਕਹੇ ਨੇ ਵੀ ਆਹ ਕਲਰ ਦਾ ਕੱਟ ਵਰਕ ਕਰ ਦਿਓ। ਚੁੰਨੀ ਹੋ ਸਕਦੀ ਹੈ ਨਾ?
ਚੁੰਨੀ ਤਾਂ ਲੈਣੀ ਹੋਊਗੀ ਉਹਨੇ।
ਇਹ ਸੂਟ ਤਾਂ ਸਾਰਾ ਇੱਕ ਇੱਕ ਰੰਗ ਦੀ ਆ।
ਹਾਂ।
ਆ ਲਓ ਜੀ, ਆਪਣਾ ਫਰੇਮ ਦਾ ਇਹ ਕੱਟ ਵਰਕ ਕੰਪਲੀਟ ਹੋ ਚੁੱਕਿਆ। ਤੇ ਇੱਥੇ ਦੇਖੋ ਤੁਸੀਂ ਨਾ ਵੀ ਕਿੰਨੀ ਸੋਹਣੀ ਗਲਾਈ ਜਿਹੀ ਦਿੱਤੀ ਆ ਇੱਦਾਂ, ਤੇ ਇੱਦਾਂ ਹੀ ਨੀਚੇ ਹੋ ਜਾਊਗਾ ਤੇ ਇੱਦਾਂ ਹੀ ਦੂਜੇ ਪਾਸੇ ਫਰੰਟ ਤੇ, ਤੇ ਇੱਦਾਂ ਹੀ ਬੈਕ ਤੇ ਹੋ ਜਾਊਗਾ। ਤੇ ਇਹੀ ਕੱਟ ਵਰਕ ਬਾਹਾਂ ਤੇ ਕੀਤਾ ਗਿਆ। ਆ ਦੇਖੋ, ਵੈਸੇ ਸੂਟ ਸਾਰਾ ਬਣਿਆ ਹੋਇਆ ਸੋਹਣਾ ਬਹੁਤ ਲੱਗੂਗਾ। ਤੇ ਜੋ ਅਮਨ ਨੇ ਗਲਾ ਬਣਾਇਆ ਸੀਗਾ ਆਪਾਂ ਉਹ ਵੀ ਦੇਖਦੇ ਹਾਂ। ਇੱਕ ਤਾਂ ਸੂਟ ਹੀ ਬਾਹਲਾ ਵੱਡਾ। ਹਾਂ, ਆਹ ਦੇਖੋ ਗਲਾ ਆ ਗਿਆ। ਵੈਸੇ ਬਣਿਆ ਹੋਇਆ ਨਾ ਸੂਟ ਸੋਹਣਾ ਬਹੁਤ ਲੱਗੂਗਾ। ਸਾਫ ਸੂਟ ਆ ਗਿਆ ਸਕਾਈ ਬਲੂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਡਬਲ ਕੱਟ ਵਰਕ ਕਿੱਦਾਂ ਦਾ ਲੱਗਿਆ, ਗਲੇ ਉੱਤੇ ਬਣਿਆ ਹੋਇਆ ਤੇ ਚਾਕਾਂ 'ਤੇ ਬਣਿਆ ਹੋਇਆ। ਤੇ ਬਾਕੀ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਲਾਈਕ ਵੀ ਕਰਿਓ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।